ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ ਹਾਂ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਇੱਕ ਵੱਡੀ ਅਪਡੇਟ ਤੁਹਾਡੇ ਲਈ ਲੈ ਕੇ ਆਏ ਹਾਂ, ਖਾਸ ਕਰ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਲਈ ਜਿਹੜੇ ਕਾਲਜਾਂ ਦੇ ਵਿੱਚ ਜਾ ਕੇ ਐਜ਼ ਅ ਪ੍ਰੋਫੈਸਰ ਪੜ੍ਹਾਉਣਾ ਚਾਹੁੰਦੇ ਆ, ਜਿਨ੍ਹਾਂ ਦਾ ਸੁਪਨਾ ਹੈ ਕਿ ਅਸੀਂ ਕਾਲਜਾਂ ਦੇ ਵਿੱਚ ਜਾ ਕੇ ਪੜ੍ਹਾਈਏ, ਸਾਨੂੰ ਵੀ ਲੋਕ ਪ੍ਰੋਫੈਸਰ ਸਾਹਿਬ ਕਹਿ ਕੇ ਜਾਂ ਪ੍ਰੋਫੈਸਰ ਸਾਹਿਬਾ ਕਹਿ ਕੇ ਬੁਲਾਉਣ, ਤਾਂ ਉਹਨਾਂ ਲਈ ਬੜੀ ਖੁਸ਼ਖਬਰੀ ਵਾਲੀ ਗੱਲ ਹੈ। ਹੁਣ ਉਹਨਾਂ ਦੀ ਇੱਕ ਟੈਨਸ਼ਨ ਹੈ ਜਿਹੜੀ ਉਹ ਘਟ ਗਈ ਹੈ, ਕਿਉਂਕਿ UGC ਨੇ ਇੱਕ ਵੱਡਾ ਅਪਡੇਟ ਜਿਹੜਾ ਹੈਗਾ ਉਹਨਾਂ ਸਾਰੇ ਕੈਂਡੀਡੇਟ ਲਈ ਦੇ ਦਿੱਤਾ ਹੈ। ਜਿਸ ਤਰ੍ਹਾਂ ਕਿ ਤੁਸੀਂ ਹੈਡਿੰਗ ਦੇਖ ਸਕਦੇ ਹੋ, ਸਹਾਇਕ ਪ੍ਰੋਫੈਸਰ ਬਣਨ ਲਈ ਹੁਣ ਨੈੱਟ ਜ਼ਰੂਰੀ ਨਹੀਂ। ਠੀਕ ਹੈ ਜੀ, ਪ੍ਰੋਫੈਸਰ ਤੇ ਵੀਸੀ ਭਰਤੀ ਨਿਯਮਾਂ 'ਚ ਬਦਲਾਵ ਦੀ ਤਿਆਰੀ ਹੋ ਚੁੱਕੀ ਹੈ ਜੀ। ਪਿਛਲੇ ਦਿਨਾਂ ਦੇ ਵਿੱਚ ਹੀ ਵੱਡੀ ਅਪਡੇਟ ਜਿਹੜੀ ਉਹ ਸਾਹਮਣੇ ਆਈ ਹੈ ਕਿ UGC ਨੇ ਇੱਕ ਆਪਣਾ ਜਿਹੜੀ ਨਵੀਂ ਅਪਡੇਟ ਉਹ ਦੇ ਦਿੱਤੀ ਹੈ। ਤਾਂ ਕੀ ਹੈ ਤੁਹਾਡੀ ਜਾਣਕਾਰੀ ਤੁਹਾਡੇ ਨਾਲ ਆਪਾਂ ਬਰੀਫ ਦੇ ਵਿੱਚ ਕਰ ਲੈਂਦੇ ਹਾਂ। ਠੀਕ ਹੈ ਜੀ, ਕਿਰਪਾ ਕਰਕੇ ਬਾਕੀ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸਾਂਝਾ ਕਰਿਆ ਕਰੋ ਤੇ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਯੂਨੀਵਰਸਿਟੀ ਤੇ ਕਾਲਜਾਂ 'ਚ ਅਸਿਸਟੈਂਟ ਪ੍ਰੋਫੈਸਰ ਦੀਆਂ ਅਸਾਮੀਆਂ ਤੇ ਨੌਕਰੀ ਦਾ ਸੁਪਨਾ ਦੇਖ ਰਹੇ ਨੌਜਵਾਨਾਂ ਲਈ ਵੱਡੀ ਅਪਡੇਟ ਹੈ। ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਨੇ ਕਿਹਾ ਕਿ ਹੁਣ ਅਸਿਸਟੈਂਟ ਪ੍ਰੋਫੈਸਰ ਦੇ ਅਹੁਦੇ ਲਈ ਅਪਲਾਈ ਕਰਨ ਲਈ ਉਮੀਦਵਾਰਾਂ ਦਾ ਨੈੱਟ ਯੋਗਤਾ ਪ੍ਰਾਪਤ ਹੋਣਾ ਜ਼ਰੂਰੀ ਨਹੀਂ ਹੈ। ਹਾਲ ਹੀ 'ਚ ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਨੇ ਉੱਚ ਸਿੱਖਿਆ ਸੰਸਥਾਨ 'ਚ ਫੈਕਲਟੀ ਦੀ ਨਿਯੁਕਤੀ, ਤਰੱਕੀ ਦੀ ਵੀਸੀ ਤੇ ਭਰਤੀ ਸੰਬੰਧੀ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹਨ। ਜਾਰੀ ਕੀਤੇ ਗਏ ਡਰਾਫਟ 'ਚ ਕਿਹਾ ਗਿਆ ਹੈ ਕਿ ਮਾਸਟਰ ਆਫ ਇੰਜੀਨੀਅਰਿੰਗ ਅਤੇ ਮਾਸਟਰ ਆਫ ਟੈਕਨੋਲੋਜੀ 'ਚ ਘੱਟੋ ਘੱਟ 55% ਅੰਕਾਂ ਵਾਲੇ ਪੀਜੀ ਡਿਗਰੀ ਵਾਲੇ ਲੋਕਾਂ ਨੂੰ ਅਸਿਸਟੈਂਟ ਪ੍ਰੋਫੈਸਰ ਦੇ ਅਹੁਦੇ 'ਤੇ ਸਿੱਧੇ ਤੌਰ 'ਤੇ ਭਰਤੀ ਕਰਨ ਦੀ ਇਜਾਜ਼ਤ ਮਿਲ ਜਾਏਗੀ। ਇਸ ਦੇ ਲਈ ਉਹਨਾਂ ਨੇ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਦੀ ਰਾਸ਼ਟਰੀ ਯੋਗਤਾ ਪ੍ਰੀਖਿਆ ਪਾਸ ਕਰਨਾ ਜ਼ਰੂਰੀ ਨਹੀਂ। UGC ਵੱਲੋਂ ਤਿਆਰ ਕੀਤੇ ਗਏ ਨਵੇਂ ਮਾਪਦੰਡਾਂ 'ਚ ਉਮੀਦਵਾਰਾਂ ਨੂੰ ਉਹਨਾਂ ਦੀ ਉੱਚ ਅਕਾਦਮਿਕ ਮੁਹਾਰਤ ਦੇ ਆਧਾਰ 'ਤੇ ਪੜ੍ਹਾਉਣ ਦੀ ਵੀ ਇਜਾਜ਼ਤ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਦੇ ਮੁਤਾਬਕ ਹੁਣ UGC ਤੇ ਪੀਜੀ ਦੀ ਪੜ੍ਹਾਈ ਕਿਸੇ ਵੀ ਵਿਸ਼ੇ ਨਾਲ ਕੀਤੀ ਹੋਵੇ, ਪਰ PhD ਜਾਂ ਨੈੱਟ ਦੇ ਵਿਸ਼ਿਆਂ ਨਾਲ ਉਹ ਪ੍ਰੋਫੈਸਰ ਅਹੁਦੇ ਲਈ ਅਪਲਾਈ ਕਰ ਸਕਦੇ ਹਨ। ਉਦਾਹਰਨ ਵਜੋਂ ਕੈਮਿਸਟਰੀ 'ਚ PhD, ਗਣਿਤ 'ਚ ਗ੍ਰੈਜੂਏਸ਼ਨ ਤੇ ਫਿਜ਼ਿਕਸ 'ਚ ਮਾਸਟਰ ਡਿਗਰੀ ਵਾਲਾ ਉਮੀਦਵਾਰ ਹੁਣ ਕੈਮਿਸਟਰੀ ਪੜ੍ਹਾਉਣ ਦੇ ਯੋਗ ਹੋਵੇਗਾ। ਇਸੇ ਤਰ੍ਹਾਂ ਜੋ ਉਮੀਦਵਾਰ UGC ਤੇ PG ਤੋਂ ਇਲਾਵਾ ਕਿਸੇ ਹੋਰ ਵਿਸ਼ਿਆਂ 'ਚ ਆਪਣੀ ਪਹਿਲੀ ਰਾਸ਼ਟਰੀ ਯੋਗਤਾ ਪ੍ਰੀਖਿਆ ਲਈ ਯੋਗਤਾ ਪੂਰੀ ਕਰਦੇ ਹਨ, ਉਹ ਵੀ ਉਸੇ ਵਿਸ਼ੇ ਵਿੱਚ ਅੱਗੇ ਵਧ ਸਕਦੇ ਹਨ ਜਿਸ ਵਿੱਚ ਉਹਨਾਂ ਨੇ ਨੈੱਟ ਲਈ ਯੋਗਤਾ ਪ੍ਰਾਪਤ ਕੀਤੀ ਹੈ। ਨਵੇਂ ਨਿਰਦੇਸ਼ਾਂ ਅਨੁਸਾਰ ਹੁਣ ਵਾਈਸ ਚਾਂਸਲਰ ਦੇ ਅਹੁਦੇ 'ਤੇ ਨਿਯੁਕਤੀ ਲਈ ਉਮੀਦਵਾਰ ਲਈ 10 ਸਾਲ ਦਾ ਅਧਿਆਪਨ ਦਾ ਤਜਰਬਾ ਜ਼ਰੂਰੀ ਨਹੀਂ ਹੋਵੇਗਾ।
ਫੀਲਡ ਮਾਹਿਰ ਜਿਨ੍ਹਾਂ ਨੇ ਸੰਬੰਧਿਤ ਖੇਤਰ 'ਚ 10 ਸਾਲ ਕੰਮ ਕੀਤਾ ਹੋਵੇ ਤੇ ਉਹਨਾਂ ਦਾ ਟਰੈਕ ਰਿਕਾਰਡ ਚੰਗਾ ਹੋਵੇ, ਉਹ ਇਸ ਅਹੁਦੇ ਤੇ ਲਈ ਯੋਗ ਹੋ ਸਕਦੇ ਹੈ। UGC ਨੇ ਨੈੱਟ ਵਿਸ਼ਿਆਂ 'ਚ ਵੀ ਛੋਟ ਦੇਣ ਲਈ ਇੱਕ ਡਰਾਫਟ ਤਿਆਰ ਕੀਤਾ ਹੈ। ਇਸ ਦਾ ਮਤਲਬ ਇਹ ਕਿ ਭਾਵੇਂ ਨੈੱਟ ਪ੍ਰੀਖਿਆ ਦਾ ਵਿਸ਼ਾ UG ਤੇ PG ਤੋਂ ਵੱਖਰਾ ਹੈ, ਫਿਰ ਵੀ ਜਿਨ੍ਹਾਂ ਨੇ ਸੰਬੰਧਿਤ ਵਿਸ਼ਿਆਂ ਤੋਂ ਨੈੱਟ ਪ੍ਰੀਖਿਆ ਪਾਸ ਕੀਤੀ ਹੈ, ਉਹ ਪ੍ਰੋਫੈਸਰ ਦੇ ਅਹੁਦੇ ਲਈ ਅਪਲਾਈ ਕਰ ਸਕਦੇ ਹਨ। UGC ਵੱਲੋਂ ਤਿਆਰ ਡਰਾਫਟ 'ਚ ਕਿਹਾ ਗਿਆ ਹੈ ਕਿ ਜੇਕਰ ਉਮੀਦਵਾਰਾਂ ਦਾ PhD ਦਾ ਵਿਸ਼ਾ UG ਤੇ PG ਵਿਸ਼ਿਆਂ ਤੋਂ ਵੱਖਰਾ ਹੈ, ਤਾਂ ਉਹ PhD ਵਿਸ਼ਿਆਂ ਤੋਂ ਪ੍ਰੋਫੈਸਰ ਬਣ ਸਕਦੇ ਹਨ। ਇਸ ਦੇ ਲਈ UG ਤੇ PG 'ਚ ਸੰਬੰਧਿਤ ਵਿਸ਼ੇ ਲਾਜ਼ਮੀ ਨਹੀਂ ਹੋਣਗੇ। ਤਾਂ ਜਿਸ ਤਰ੍ਹਾਂ ਕਿ ਤੁਸੀਂ ਦੇਖ ਲਿਆ, ਮੈਂ ਪੜ੍ਹ ਕੇ ਤੁਹਾਨੂੰ ਸੁਣਾ ਵੀ ਦਿੱਤਾ ਹੈ, ਠੀਕ ਹੈ ਜੀ। ਕਿਸੇ ਵੀ ਵਿਸ਼ੇ ਦੀ ਜੇਕਰ ਤੁਸੀਂ ਸਹਾਇਕ ਪ੍ਰੋਫੈਸਰ ਬਣਨਾ ਚਾਹੁੰਦੇ ਹੋ, ਤਾਂ ਉਹਦੇ ਲਈ ਨੈੱਟ ਦੀ ਜਿਹੜੀ ਯੋਗਤਾ ਹੈ ਉਹ ਮਾਇਨੇ ਨਹੀਂ ਰੱਖਦੀ। ਥੋੜ੍ਹਾ ਬਦਲਾਵ ਜਿਹੜਾ ਹੈ UGC ਵੱਲੋਂ ਕਰ ਦਿੱਤਾ ਗਿਆ। ਅੱਜ ਇਸ ਤਰ੍ਹਾਂ ਕਿ ਕੁਛ ਕੁ ਜਿਹੜੀਆਂ ਇੰਪੋਰਟੈਂਟ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਪੜ੍ਹ ਕੇ ਦੱਸੀਆਂ ਨੇ, ਤੁਸੀਂ ਚਾਹੇ ਤਾਂ ਸਕਰੀਨਸ਼ਾਟ ਵੀ ਲੈ ਲਓ, ਬੜੀ ਡਿਟੇਲ ਦੇ ਵਿੱਚ ਤੁਸੀਂ ਆਪ ਖੁਦ ਵੀ ਪੜ੍ਹ ਲਿਓ, ਠੀਕ ਹੈ ਜੀ। ਤਾਂ ਇੱਕ ਵੱਡੀ ਅਪਡੇਟ ਆਪਾਂ ਕਹਿ ਸਕਦੇ ਹਾਂ, ਤੁਹਾਡਾ ਸੁਪਨਾ ਜਿਹੜਾ ਉਹ ਹੁਣ ਪੂਰਾ ਹੋਣ ਜਾ ਰਿਹਾ। ਤਾਂ ਕਿਰਪਾ ਕਰਕੇ ਵੀਡੀਓ ਨੂੰ ਬਾਕੀ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ ਅਤੇ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਖਾਸ ਜਾਣਕਾਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।